ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ ਮੈਨੂੰ
ਸੋਚੀ ਜਾਂਦੇ ਜੱਕਦੇ ਕਾਹਤੇ ਪਏ ਆ, ਕੀ ਹੋਇਆ ਮੈਨੂੰ ਦੱਸੋ।
ਵੀਰ ਜੀ ਮੈਨੂੰ ਪੈਡ ਚਾਹੀਦੇ ਸੀਗੇ।
ਅੱਛਾ, ਪੈਡ ਚਾਹੀਦਾ?
ਹਾਂਜੀ।
ਤੇ ਫੇਰ ਕੀ ਆ, ਘਬਰਾਉਣ ਦੀ ਕਾਹਤੇ ਪੁੱਤ, ਫੇਰ ਕੀ ਆ, ਮੈਂ ਦੇ ਦਿੰਦਾ, ਕੋਈ ਗੱਲ ਨਹੀਂ, ਹੈਗਾ ਆਪਣੇ ਕੋਲ।
ਠੀਕ ਹੈ ਜੀ।
ਅੱਛਾ।
ਕਿੰਨੇ ਪੈਸੇ ਹੋਏ ਵੀਰ ਜੀ?
ਪੰਜਾਹ ਰੁਪਏ।
ਯਾਰ ਪੈਸੇ ਕਿੱਥੇ ਚਲੇ ਗਏ? ਹਮ। ਵੀਰ ਜੀ ਮੇਰੇ ਕੋਲ ਪੰਜ ਸੌ ਰੁਪਏ ਦਾ ਨੋਟ ਸੀ, ਮੈਂ ਇੱਥੇ ਰੱਖਿਆ ਸੀ, ਹੁਣ ਮਿਲ ਹੀ ਨਹੀਂ ਰਿਹਾ।
ਦੇਖੋ ਇੱਥੇ ਕਿਤੇ ਹੋਣਾ ਇਹਦੇ ਵਿੱਚ, ਸ਼ਾਇਦ ਕਿਤੇ ਰੱਖ ਹੋ ਜਾਂਦਾ ਨਾ।
ਨਹੀਂ, ਹੈ ਨਹੀਂ ਗਿਆ ਵੀਰ ਜੀ। ਤੇ ਮੈਨੂੰ ਲੱਗਦਾ ਕਿਤੇ ਗਿਰ ਗਿਆ, ਲੱਭ ਹੀ ਨਹੀਂ ਰਿਹਾ ਹੈਗਾ।
ਅੱਛਾ, ਦੇਖੋ ਇੱਥੇ ਕਿਤੇ ਰੱਖ ਹੋ ਗਿਆ ਪੁੱਤ ਤੁਹਾਡੇ ਕੋਲ।
ਵੀਰ ਜੀ ਮੇਰੇ ਨਾ ਪੈਸੇ ਲੱਭ ਨਹੀਂ ਰਹੇ, ਮੇਰੇ ਕੋਲ ਪੰਜ ਸੌ ਰੁਪਏ ਦਾ ਨੋਟ ਸੀ। ਜੇ ਮੈਂ ਤੁਹਾਨੂੰ ਪੈਸੇ ਬਾਅਦ 'ਚ ਫੜਾ ਦੇਵਾਂ ਤਾਂ ਚੱਲੂਗਾ?
ਤੁਸੀਂ ਏਦਾਂ ਕਰੋ ਬੇਟਾ, ਆਨਲਾਈਨ ਕਰ ਦਿਓ।
ਉਹ ਵੀਰ ਜੀ ਨਾ ਮੈਂ ਆ ਰਹੀ ਸੀ ਰਸਤੇ ਤੋਂ ਤੇ ਮੇਰਾ ਫੋਨ ਡਾਊਨ ਹੈ। ਮੈਂ ਸੋਚਿਆ ਪਹਿਲਾਂ ਮੈਂ ਆਪਣਾ ਲੋੜ ਦਾ ਸਮਾਨ ਲੈ ਲੈਂਦੀ ਹਾਂ ਤੇ ਫਿਰ ਮੈਂ ਘਰੇ ਜਾ ਕੇ ਚਾਰਜਿੰਗ ਕਰ ਲੂੰਗੀ।
ਕੋਈ ਗੱਲ ਨਹੀਂ, ਤੂੰ ਪੈਸੇ ਬਾਅਦ ਵਿੱਚ ਦੇ ਜੀ ਜਦੋਂ ਵੀ ਤੇਰਾ ਦਿਲ ਕੀਤਾ। ਹਾਂ, ਜਦੋਂ ਤੱਕ ਟਾਈਮ ਲੱਗੂ ਦੇ ਦੇ। ਅੱਛਾ।
ਠੀਕ ਹੈ ਵੀਰ ਜੀ,
ਹਾਂ, ਕਿਸੇ ਨੂੰ ਭੇਜਣ ਲੋੜ ਨਹੀਂ, ਕੋਈ ਗੱਲ ਨਹੀਂ। ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਫੇਰ ਕੀ ਹੋਇਆ।
ਧੰਨਵਾਦ ਤੁਹਾਡਾ ਬਹੁਤ।
ਉੱਪਰ ਵਾਲਾ ਹਰ ਇੱਕ ਦੀ ਪ੍ਰੀਖਿਆ ਲੈਂਦਾ, ਸ਼ਾਇਦ ਅੱਜ ਮੇਰੀ ਵਾਰੀ ਸੀ। ਅਹ ਤੈਨੂੰ ਆਈ ਮਾੜੀ ਜਿਹੀ ਗੱਲ ਸੁਣੀ।
ਆਏ ਵੀਰ ਜੀ।
ਹਾਏ ਰੱਬਾ, ਮੈਂ ਘਰੇ ਕਿੱਦਾਂ ਜਾਊਂਗੀ? ਘਰ ਵੀ ਏਡੀ ਦੂਰ ਆ ਤੇ ਮੇਰੇ ਕੋਲ ਤਾਂ ਪੈਸੇ ਵੀ ਸਿਰਫ ਪੰਜ ਸੌ ਰੁਪਇਆ ਸੀ, ਉੱਤੋਂ ਮੇਰਾ ਫੋਨ ਆਫ ਹੋ ਗਿਆ ਆ। ਕੀ ਕਿੱਦਾਂ ਜਾਊਂਗੀ? ਘਰ ਵੀ ਏਡੀ ਦੂਰ ਆ, ਮੈਂ ਘਰੇ ਕਿੱਦਾਂ ਜਾਊਂਗੀ?
ਮੈਡਮ ਜੀ, ਮੈਡਮ ਜੀ,
ਹਾਂਜੀ ਵੀਰ ਜੀ।
ਜਿਸ ਵੀਰ ਜੀ ਦੁਕਾਨ ਤੋਂ ਤੁਸੀਂ ਹੁਣੇ ਸਮਾਨ ਲੈ ਕੇ ਆਏ ਨਾ, ਤੇ ਉਹਨਾਂ ਵੀਰ ਜੀ ਨੇ ਭੇਜਿਆ ਆ।
ਹਾਂਜੀ। ਅੱਛਾ ਜੀ,
ਤੁਹਾਡੇ ਪੰਜ ਸੌ ਰੁਪਏ ਉੱਥੇ ਡਿੱਗ ਗਏ ਸੀਗੇ ਤੇ ਉਹਨਾਂ ਨੇ ਆਪਣੇ ਪੰਜਾਹ ਰੁਪਏ ਕੱਟ ਕੇ ਤੇ ਆਹ ਸਾਢੇ ਚਾਰ ਸੌ ਰੁਪਏ ਤੁਹਾਨੂੰ ਮੋੜਤਾ ਆ।
ਠੀਕ, Thank you.
ਆ ਲਓ ਜੀ। ਕੋਈ ਨਹੀਂ ਜੀ, ਕੋਈ ਨਹੀਂ, ਮੋਸਟ welcome. ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਏ ਰੱਬਾ, ਤੇਰਾ ਲੱਖ ਲੱਖ ਸ਼ੁਕਰ ਆ, ਮੇਰੇ ਪੈਸੇ ਮਿਲ ਗਏ। ਮੇਰੇ ਮੈਨੂੰ ਪੈਸੇ ਮਿਲ ਗਏ। ਹੁਣ ਮੈਂ ਏਦਾਂ ਕਰਦੀ ਆ, ਇਹਨਾਂ ਨੂੰ ਪਰਸ 'ਚ ਨਹੀਂ ਪਾਣਾ, ਕਿਤੇ ਦੁਬਾਰਾ ਨਾ ਡਿੱਗ ਜਾਣ। ਮੈਂ ਫੋਨ ਦੇ ਕਵਰ 'ਚ ਪਾਉਂਦੀ ਆ। ਇਹ ਕੀ, ਮੇਰਾ ਪੰਜ ਸੌ ਰੁਪਏ ਇਹਦੇ ਵਿੱਚ ਸੀਗਾ ਤੇ ਆ ਪੈਸੇ।
ਕੋਈ ਗੱਲ ਨਹੀਂ ਪੁੱਤ, ਤੈਨੂੰ ਕਿਸੇ ਨੂੰ ਭੇਜਣ ਦੀ ਲੋੜ ਨਹੀਂ ਹੈਗੀ। ਕੋਈ ਗੱਲ ਨਹੀਂ, ਤੂੰ ਪੈਸੇ ਬਾਅਦ ਵਿੱਚ ਦੇ ਜੀ ਜਦੋਂ ਵੀ ਤੇਰਾ ਦਿਲ ਕੀਤਾ। ਹਾਂ, ਜਦੋਂ ਤੱਕ ਟਾਈਮ ਲੱਗੂ ਦੇ ਦੇ। ਅੱਛਾ।
ਠੀਕ ਹੈ ਵੀਰ ਜੀ,
ਹਾਂ, ਕਿਸੇ ਨੂੰ ਭੇਜਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਫੇਰ ਕੀ ਹੋਇਆ।
ਧੰਨਵਾਦ ਤੁਹਾਡਾ ਬਹੁਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਵੀਰ ਜੀ, ਤੁਹਾਨੂੰ ਮੇਰੇ ਪੈਸੇ ਕਿੱਥੇ ਡਿੱਗੇ ਮਿਲੇ?
ਇਹ ਇਹ ਪੁੱਤ ਇੱਥੇ ਡਿੱਗੇ ਹੋਏ ਸੀਗੇ।
ਵੀਰ ਜੀ, ਤੁਸੀਂ ਬਹੁਤ ਚੰਗੇ ਆ। ਦਰਅਸਲ ਨਾ ਮੇਰੇ ਪੈਸੇ ਡਿੱਗੇ ਨਹੀਂ ਸੀ, ਫੋਨ ਦੇ ਕਵਰ 'ਚ ਰੱਖ ਕੇ ਮੈਂ ਭੁੱਲ ਗਈ। ਉਹ ਮੈਂ ਬਾਅਦ 'ਚ ਦੇਖਿਆ ਤੇ ਤੁਸੀਂ ਫਿਰ ਵੀ ਮੇਰੇ ਤੇ ਯਕੀਨ ਕਰਕੇ ਮੈਨੂੰ ਪੈਸੇ ਦੇ ਦਿੱਤੇ। ਉਹ ਮੈਂ ਬਾਅਦ 'ਚ ਦੇਖਿਆ ਤੇ ਮੈਂ ਵਿੱਚ ਰੱਖ ਕੇ ਭੁੱਲ ਗਈ ਸੀਗੀ। ਆ ਲਓ ਤੁਹਾਡੇ ਪੰਜ ਸੌ ਰੁਪਏ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੇ ਲਈ ਹੈਲਪ ਕੀਤੀ।
ਕੋਈ ਗੱਲ ਨਹੀਂ ਪੁੱਤਰ ਜੀ, ਸਾਡੇ ਤਾਂ ਗੁਰੂਆਂ ਨੇ ਸਾਨੂੰ ਸਿਖਾਇਆ ਆ ਕਿ ਵੰਡ ਛਕੋ। ਜੋ ਵੀ ਸਾਡੇ ਕੋਲ ਹੈਗਾ ਨਾ, ਉਹ ਸਾਨੂੰ ਵੰਡਣਾ ਚਾਹੀਦਾ ਹੈ। ਉੱਦਾਂ ਹੀ ਬੇਟਾ ਮੈਂ ਤੇਰੀ ਮਦਦ ਹੀ ਕੀਤੀ ਸੀ, ਉਹ ਤਾਂ ਵੈਸੇ ਮੇਰੇ ਲਈ ਇਨਸਾਨੀਅਤ ਵਾਲੀ ਗੱਲ।
ਵੀਰ ਜੀ, ਜੋ ਤੁਸੀਂ ਕੀਤਾ ਨਾ ਉਹ ਇਨਸਾਨੀਅਤ ਤੋਂ ਵੱਧ ਕੇ ਆ। ਵੀਰ ਜੀ, ਤੁਸੀਂ ਮੇਰੀ ਮਦਦ ਵੀ ਕੀਤੀ ਤੇ ਤੁਸੀਂ ਮੇਰੀ ਇੱਜ਼ਤ ਦਾ ਧਿਆਨ ਵੀ ਰੱਖਿਆ। ਵੀਰ ਜੀ, ਤੁਸੀਂ ਅੱਜ ਸਾਬਿਤ ਕਰਤਾ ਕਿ ਦੁਨੀਆ ਵਿੱਚ ਇਨਸਾਨੀਅਤ ਅੱਜ ਵੀ ਜਿੰਦਾ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਵੀਰ ਜੀ, ਮੈਂ ਸੁਣਿਆ ਸੀ ਸਰਦਾਰ ਲੋਕ ਦਿਲ ਦੇ ਬਹੁਤ ਵੱਡੇ ਹੁੰਦੇ ਆ ਤੇ ਅੱਜ ਮੈਂ ਦੇਖ ਵੀ ਲਿਆ।
ਕੋਈ ਗੱਲ ਨਹੀਂ ਪੁੱਤ, ਖੁਸ਼ ਰਹੋ, ਜਦੋਂ ਵੀ ਲੋੜ ਹੋਈ ਨਾ ਜੀ ਸਦਕੇ ਜਦੋਂ ਵੀ ਮਰਜ਼ੀ ਆ ਸਕਦੇ ਆ।
ਠੀਕ ਆ ਵੀਰ ਜੀ।
ਠੀਕ ਹੈ, ਕੋਈ ਗੱਲ ਨਹੀਂ। ਵਾਹਿਗੁਰੂ ਜੀ, ਇੱਦਾਂ ਹੀ ਮੇਰੇ ਤੋਂ ਬਸ ਚੰਗੇ ਕੰਮ ਕਰਾਈ ਕਿ ਮੈਂ ਕਿਸੇ ਹੋਰਾਂ ਦੇ ਵੀ ਕੰਮ ਆ ਸਕਾਂ।
ਸਰਦਾਰਾਂ ਦਾ ਦਿਲ ਦਰਿਆ ਵਰਗਾ ਹੁੰਦਾ ਹੈ, ਚੁੱਪ ਰਹਿੰਦਾ ਹੈ ਪਰ ਸਭ ਕੁਝ ਸਹਿ ਲੈਂਦਾ ਹੈ। ਇਸ ਲਈ ਸਰਦਾਰ ਨੂੰ ਕਹਿੰਦੇ ਨੇ ਸਿੰਘ is king.
The king. Check the record.
ਯਾਰੀ ਹੈ ਜਾਨ ਇਹਨਾਂ ਦੀ, ਵੱਖਰੀ ਹੈ ਸ਼ਾਨ ਇਹਨਾਂ ਦੀ, ਹੱਸਣਾ ਪਹਿਚਾਨ ਇਹਨਾਂ ਦੀ ਤਾਂ।